ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਪੰਜਾਬੀ ਪਹਿਰਾਵੇ ਤੇ ਤੇ ਬਾਸੀ ਫੈਮਿਲੀ ਤੇ, ਕਿਉਂਕਿ ਅਸੀਂ ਦੋਨਾਂ ਚੈਨਲਾਂ ਤੇ ਵੀਡੀਓ ਪਾ ਰਹੇ ਹਾਂ ਤੇ ਤਾਂ ਕਰਕੇ ਦੋਨਾਂ ਚੈਨਲਾਂ ਤੇ ਸਵਾਗਤ ਕਰਨਾ ਪੈਂਦਾ। ਤੇ ਸਭ ਤੋਂ ਪਹਿਲਾਂ ਜੀ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ। ਸ਼ੇਅਰ ਜ਼ਰੂਰ ਕਰਿਆ ਕਰੋ ਕਿਉਂਕਿ ਤਾਂ ਸਾਡੀਆਂ ਭੈਣਾਂ ਤੱਕ ਵੀਡੀਓ ਪਹੁੰਚ ਸਕੇ ਤੇ ਸੋਹਣੇ ਸੋਹਣੇ ਸੂਟ ਸਾਡੇ ਤੋਂ ਉਹ ਬਾਏ ਕਰ ਸਕਣ। ਤੇ ਅੱਜ ਜੀ ਸਾਡੀਆਂ ਭੈਣਾਂ ਦੀ ਡਿਮਾਂਡ ਸੀ ਕਿ ਨਿਊ ਕਲੈਕਸ਼ਨ ਲੈ ਕੇ ਆਓ। ਬਹੁਤ ਹੀ ਪਿਆਰੀ ਕਲੈਕਸ਼ਨ ਲੈ ਕੇ ਆਏ ਹਾਂ ਤੁਹਾਡੇ ਲਈ, ਪਾਰਟੀ ਵੇਅਰ ਕਲੈਕਸ਼ਨ ਲੈ ਕੇ ਆਏ ਹਾਂ ਤੇ ਬਹੁਤ ਹੀ ਪਿਆਰੇ ਰੰਗ ਤੇ ਡਿਜ਼ਾਈਨ ਲੈ ਕੇ ਆਏ ਹਾਂ, ਬਹੁਤ ਹੀ ਸੋਹਣੇ ਨੇ। ਤੇ ਸਭ ਤੋਂ ਪਹਿਲਾਂ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੀ, ਤੁਹਾਨੂੰ ਸਕਰੀਨ ਦੇ ਉੱਪਰ ਨੰਬਰ ਸ਼ੋ ਹੁੰਦਾ ਹੋਣਾ, ਮੇਰਾ WhatsApp number show ਹੋ ਰਿਹਾ ਸਕਰੀਨ ਦੇ ਉੱਪਰ। ਅਗਰ ਤੁਸੀਂ ਮੇਰੇ ਤੋਂ ਸੂਟ ਬਾਏ ਕਰਨਾ ਚਾਹੁੰਦੇ ਹੋ ਤੇ ਉੱਪਰ ਦਿੱਤੇ WhatsApp ਤੇ ਸਕਰੀਨਸ਼ਾਟ ਲੈ ਕੇ ਤੇ ਤੁਸੀਂ ਸੂਟ ਆਰਡਰ ਕਰ ਸਕਦੇ ਹੋ। ਅੱਜ ਵਾਲੀ ਕਲੈਕਸ਼ਨ ਰਹੇਗੀ ਜੀ ਪਿਓਰ ਕਰੇਪ ਦੇ ਉੱਪਰ, ਪਾਰਟੀ ਵੇਅਰ ਸੂਟ ਰਹਿਣਗੇ ਬਹੁਤ ਹੀ ਪਿਆਰੇ। ਤੇ ਜੋ ਅੱਜ ਵਾਲੀ ਕਲੈਕਸ਼ਨ ਰਹੇਗੀ ਜੀ, ਵਿਦ ਲਾਈਨਿੰਗ ਬਣਨਗੇ ਸੂਟ, ਕਿਉਂਕਿ ਮੇਰੀ ਭੈਣਾਂ ਦੀ ਕਾਫੀ ਕਮੈਂਟ ਹੁੰਦੇ ਨੇ ਤੇ ਕਾਫੀ ਫੋਨ ਕਾਲ ਹੁੰਦੀਆਂ ਨੇ ਤੇ ਉਹ ਕਹਿੰਦੇ ਕਿ ਇਹ ਜ਼ਰੂਰ ਦੱਸਿਆ ਕਰੋ ਕਿ ਲਾਈਨਿੰਗ ਤੋਂ ਬਿਨਾ ਬਣਨਗੇ ਕਿ ਲਾਈਨਿੰਗ ਦੇ ਨਾਲ ਬਣਨਗੇ। ਤੇ ਜੋ ਅੱਜ ਵਾਲੇ ਸੂਟ ਰਹਿਣਗੇ ਜੀ, ਵਿਦ ਲਾਈਨਿੰਗ ਬਣਨਗੇ ਤੇ ਬਿਨਾ ਦੁਪੱਟੇ ਤੋਂ ਰਹਿਣਗੇ ਤੇ ਬਹੁਤ ਹੀ ਪਿਆਰੀ ਕਲੈਕਸ਼ਨ ਹੈ ਜੀ। ਤੇ ਚਲੋ ਜੀ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਤੇ ਅੱਜ ਦੀ ਕਲੈਕਸ਼ਨ ਆਪਾਂ ਦਿਖਾਣੀ ਸ਼ੁਰੂ ਕਰਦੇ ਹਾਂ। ਅੱਜ ਦੀ ਕਲੈਕਸ਼ਨ ਦਾ ਫਸਟ ਸੂਟ ਬਹੁਤ ਹੀ ਪਿਆਰਾ ਕਲਰ ਹੈ, ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਲੱਗ ਰਿਹਾ ਤੇ ਸਿੱਪੀ ਦਾ ਵਰਕ ਹੋਇਆ ਹੋਇਆ ਜੀ। ਇਹ ਹੈ ਜੀ ਸ਼ਰਟ, ਪਿਓਰ ਕਰੇਪ ਦੀ ਸ਼ਰਟ ਰਹੇਗੀ ਜੀ, ਪਿਓਰ ਕਰੇਪ ਦੀ ਬਾਟਮ ਰਹੇਗੀ ਨਾਲ ਤੇ ਪਿਓਰ ਕਰੇਪ ਦੀ ਸ਼ਰਟ ਰਹੇਗੀ ਜੀ। ਕਲਰ ਚੈੱਕ ਕਰੋ ਤੁਸੀਂ ਤੇ ਪ੍ਰਿੰਟ ਦੇਖੋ ਇਹਦਾ। ਲਓ ਜੀ, ਬਹੁਤ ਹੀ ਪਿਆਰਾ ਜੀ, ਸਿੱਪੀ ਦਾ ਵਰਕ ਹੋਇਆ ਹੋਇਆ, ਚੈੱਕ ਕਰ ਸਕਦੇ ਹੋ, ਹਾਈਲਾਈਟ ਹੋਇਆ ਹੋਇਆ ਜੀ ਉੱਪਰ ਤੇ ਕਲਰ ਕੰਬੀਨੇਸ਼ਨ ਬਹੁਤ ਹੀ ਪਿਆਰਾ ਤੇ ਬਿਨਾਂ ਦੁਪੱਟੇ ਤੋਂ ਸੂਟ ਰਹਿਣਗੇ ਜੀ ਅੱਜ ਵਾਲੇ। ਅਗਰ ਤੁਸੀਂ ਸਾਡੇ ਕੋਲ ਦੁਪੱਟਾ ਬਾਏ ਕਰਨਾ ਚਾਹੁੰਦੇ ਹੋ ਤੇ ਸਾਡੇ ਕੋਲ ਦੁਪੱਟਾ ਵੀ ਬਾਏ ਕਰ ਸਕਦੇ ਹੋ। ਅਸੀਂ ਕਲਰ ਕਰਵਾ ਕੇ, ਜਿਵੇਂ ਤੁਸੀਂ ਕਹੋਗੇ, ਅਸੀਂ ਡਾਈ ਕਰਵਾ ਕੇ ਤੁਹਾਨੂੰ ਦੁਪੱਟਾ ਨਾਲ ਰੈਡੀ ਕਰਕੇ ਦੇਵਾਂਗੇ। ਅਗਰ ਤੁਸੀਂ ਸਾਡੇ ਕੋਲ ਸਟਿਚਿੰਗ ਕਰਵਾਉਣਾ ਚਾਹੁੰਦੇ ਹੋ ਤੇ ਸਾਡੇ ਕੋਲ ਸਟਿਚਿੰਗ ਵੀ ਅਵੇਲੇਬਲ ਹੈ, ਸਟਿਚਿੰਗ ਵੀ ਕਰਵਾ ਸਕਦੇ ਹੋ। ਤੇ ਇਹ ਹੈ ਜੀ ਫਸਟ ਸੂਟ, ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰੀ ਪ੍ਰਿੰਟਿੰਗ ਹੈ ਤੇ ਲਾਈਨਿੰਗ ਦੇ ਨਾਲ ਸੂਟ ਬਣਨਗੇ ਜੀ। ਬਹੁਤ ਹੀ ਪਿਆਰਾ ਲੱਗ ਰਿਹਾ, ਬਹੁਤ ਹੀ ਸੋਹਣਾ ਡਿਜ਼ਾਈਨ ਹੈ, ਚੈੱਕ ਕਰ ਸਕਦੇ ਹੋ। ਜੋ ਤੁਹਾਨੂੰ ਕੈਮਰੇ ਵਿੱਚ ਕਲਰ ਦਿਖ ਰਿਹਾ, ਉਹੀ ਕਲਰ ਤੁਹਾਡੇ ਘਰ ਤੱਕ ਪਹੁੰਚੇਗਾ। ਤੇ ਅੱਜ ਵਾਲੇ ਸੂਟਾਂ ਦੇ ਜੋ ਪ੍ਰਾਈਸ ਨੇ, ਸਕਰੀਨ ਦੇ ਉੱਪਰ ਤੁਹਾਨੂੰ ਸ਼ੋਅ ਹੋ ਰਹੇ ਨੇ ਤੇ ਜਿਹੜੇ ਪ੍ਰਾਈਸ ਸ਼ੋਅ ਹੋ ਰਹੇ ਨੇ ਜੀ, ਵਿਦ ਸ਼ਿਪਿੰਗ ਸ਼ੋਅ ਹੋ ਰਹੇ ਨੇ। ਤੇ ਆ ਗਈ ਇਹਦੀ ਬਾਟਮ ਪਿਓਰ ਕਰੇਪ ਦੀ, ਬਹੁਤ ਹੀ ਪਿਆਰਾ ਕਲਰ ਹੈ। ਲਓ ਜੀ, ਚੈੱਕ ਕਰੋ ਤੇ ਸਕਰੀਨਸ਼ਾਟ ਲੈ ਕੇ ਤੁਸੀਂ ਉੱਪਰ ਦਿੱਤੇ WhatsApp ਤੇ ਮੇਰੇ ਕੋਲ ਸੂਟ ਬਾਏ ਕਰ ਸਕਦੇ ਹੋ। ਬਹੁਤ ਹੀ ਪਿਆਰਾ ਕਲਰ ਕੰਬੀਨੇਸ਼ਨ ਹੈ, ਚੈੱਕ ਕਰੋ, ਬਹੁਤ ਹੀ ਪਿਆਰਾ ਲੱਗ ਰਿਹਾ, ਪਾਰਟੀ ਵੇਅਰ ਸੂਟ ਹੈ ਜੀ। ਜੇ ਤੁਸੀਂ ਇਹਦੇ ਨਾਲ ਦੁਪੱਟਾ ਬਾਈ ਕਰਨਾ ਚਾਹੁੰਦੇ ਹੋ ਤੇ ਸਾਡੇ ਕੋਲ ਵੀ ਕਰ ਸਕਦੇ ਹੋ। ਤੇ ਬਹੁਤ ਹੀ ਪਿਆਰਾ ਸੂਟ ਹੈ, ਚੈੱਕ ਕਰੋ ਜੀ। ਪਿਓਰ ਕਰੇਪ ਦੀ ਸ਼ਰਟ ਹੈ ਤੇ ਪਿਓਰ ਕਰੇਪ ਦੀ ਬਾਟਮ ਹੈ ਜੀ। ਉੱਪਰ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰਾ ਡਿਜ਼ਾਈਨ ਹੈ, ਵਰਕ ਕੀਤਾ ਹੋਇਆ ਜੀ ਉੱਪਰ, ਸਿੱਪੀ ਦਾ ਵਰਕ ਕੀਤਾ ਹੋਇਆ, ਹਾਈਲਾਈਟ ਕੀਤਾ ਹੋਇਆ ਜੀ। ਬਹੁਤ ਹੀ ਪਿਆਰਾ ਕਲਰ ਹੈ। WhatsApp ਤੇ ਸਕਰੀਨਸ਼ਾਟ ਉੱਪਰ ਦਿੱਤੇ WhatsApp
ਉੱਪਰ ਦਿੱਤੇ WhatsApp number 'ਤੇ ਸਕਰੀਨਸ਼ਾਟ ਲੈ ਕੇ।
ਜੋ ਤੁਹਾਨੂੰ ਉੱਪਰ WhatsApp number show ਹੋ ਰਿਹਾ, ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਸੂਟ ਬਾਏ ਕਰ ਸਕਦੇ ਹੋ। ਤੇ ਇਹ ਹੈ ਜੀ ਅੱਜ ਦਾ ਆਪਣਾ ਫਸਟ ਸੂਟ, ਬਹੁਤ ਹੀ ਪਿਆਰਾ ਕਲਰ ਕੰਬੀਨੇਸ਼ਨ ਹੈ। ਤੇ ਲਓ ਜੀ, ਨੈਕਸਟ ਆ ਗਿਆ ਆਪਣਾ। ਤੇ ਲਓ ਜੀ, ਨੈਕਸਟ ਕਲਰ ਆ ਗਿਆ, ਇਹ ਵੀ ਕਲਰ ਬਹੁਤ ਹੀ ਪਿਆਰਾ ਹੈ, ਚੈੱਕ ਕਰੋ, ਬਹੁਤ ਪਿਆਰਾ ਜੀ। ਤੇ ਅੱਜ ਵਾਲੇ ਸੂਟਾਂ ਦੇ ਪ੍ਰਾਈਸ ਸੇਮ ਰਹਿਣਗੇ ਜੀ ਤੇ ਵਿਦ ਲਾਈਨਿੰਗ ਸੂਟ ਬਣਨਗੇ। ਲਓ ਜੀ, ਪ੍ਰਿੰਟਿੰਗ ਚੈੱਕ ਕਰੋ ਜੀ ਇਹਦੀ, ਡਿਜ਼ਾਈਨ ਚੈੱਕ ਕਰੋ, ਬਹੁਤ ਹੀ ਪਿਆਰਾ ਫੈਬਰਿਕ ਹੈ, ਲਾਈਟ weight fabric ਹੈ, ਪਿਓਰ ਕਰੇਪ ਦੇ ਉੱਪਰ ਹੈ ਜੀ ਸੂਟ ਇਹ ਸਾਰਾ। ਪਿਓਰ ਕਰੇਪ ਦੀ ਬਾਟਮ ਹੈ, ਪਿਓਰ ਕਰੇਪ ਦੀ ਸ਼ਰਟ ਹੈ ਜੀ। ਸਿੱਪੀ ਦਾ ਵਰਕ ਹੋਇਆ ਹੋਇਆ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰਾ ਕਲਰ ਲੱਗ ਰਿਹਾ। ਤੇ ਆ ਗਈ ਜੀ ਇਹਦੀ ਬਾਟਮ, ਪਿਓਰ ਕਰੇਪ ਦੀ ਬਾਟਮ ਹੈ ਜੀ। ਫੁੱਲ ਲਾਈਨਿੰਗ ਨਾਲ ਸੂਟ ਬਣਨਗੇ ਜੀ। ਅਗਰ ਤੁਸੀਂ ਸਟਿਚਿੰਗ ਸਾਡੇ ਕੋਲ ਕਰਵਾਉਣੀ ਤਾਂ ਤੁਸੀਂ ਸਾਡੇ ਕੋਲ ਵੀ ਕਰਵਾ ਸਕਦੇ ਹੋ। ਅਗਰ ਤੁਸੀਂ ਦੁਪੱਟਾ ਸਾਡੇ ਕੋਲ ਬਾਏ ਕਰਨਾ ਚਾਹੁੰਦੇ ਹੋ ਤਾਂ ਸਾਡੇ ਕੋਲੋਂ ਵੀ ਕਰ ਸਕਦੇ ਹੋ। ਤੇ ਅੱਜ ਵਾਲੇ ਸੂਟ ਬਿਨਾਂ ਦੁਪੱਟੇ ਤੋਂ ਰਹਿਣਗੇ ਤੇ ਪ੍ਰਾਈਸ ਜੋ ਤੁਹਾਨੂੰ ਸ਼ੋਅ ਹੋ ਰਹੇ ਨੇ ਜੀ ਉੱਪਰ, ਵਿਦ ਸ਼ਿਪਿੰਗ ਸ਼ੋਅ ਹੋ ਰਹੇ ਨੇ। ਤੇ ਲਓ ਜੀ, ਜਦੋਂ ਮੇਰੀਆਂ ਭੈਣਾਂ ਪਲੀਜ਼ ਸਕਰੀਨਸ਼ਾਟ ਲੈਂਦੇ ਹੁੰਦੇ ਹੋ ਤਾਂ ਕਲੀਅਰ ਸਕਰੀਨਸ਼ਾਟ ਲੈ ਕੇ ਭੇਜਿਆ ਕਰੋ ਤੇ ਜਲਦੀ ਤੋਂ ਜਲਦੀ ਸੂਟ ਬਾਈ ਕਰ ਲਿਆ ਕਰੋ, ਕਿਉਂਕਿ ਆਪਣੇ ਸੂਟ ਫਿਰ ਜਲਦੀ ਸੋਲਡ ਆਊਟ ਹੋ ਜਾਂਦੇ ਨੇ, ਫਿਰ ਸਾਡੀਆਂ ਭੈਣਾਂ ਰਹਿ ਜਾਂਦੀਆਂ ਨੇ। ਤੇ ਇਹ ਹੈ ਜੀ ਆਪਣਾ ਨੈਕਸਟ ਕਲਰ, ਬਹੁਤ ਹੀ ਪਿਆਰਾ ਲੱਗ ਰਿਹਾ, ਦੇਖ ਸਕਦੇ ਹੋ ਤੁਸੀਂ। ਬਿਨਾਂ ਦੁਪੱਟੇ ਤੋਂ ਸੂਟ ਰਹਿਣਗੇ ਤੇ ਵਿਦ ਲਾਈਨਿੰਗ, ਫੁੱਲ ਸੂਟ ਦੇ ਨੀਚੇ ਲਾਈਨਿੰਗ ਲੱਗੇਗੀ ਜੀ। ਤੇ ਇਹ ਆ ਗਿਆ ਜੀ ਆਪਣਾ ਸੈਕੰਡ ਕਲਰ। ਤੇ ਇਹ ਜਿਹੜੀ ਬਾਟਮ ਹੈ ਜੀ, ਇਹਦੇ ਨਾਲ ਵੀ ਚੱਲੇਗੀ। ਤੇ ਇਹ ਆ ਗਿਆ ਜੀ ਨੈਕਸਟ ਕਲਰ ਆਪਣਾ, ਮਹਿੰਦੀਆ ਕਲਰ ਜਿਹਨੂੰ ਕਹਿ ਦਿੰਦੇ ਆ। ਲਓ ਜੀ, ਚੈੱਕ ਕਰੋ, ਬੜੇ ਹੀ ਪਿਆਰੇ ਲਾਈਟ weight ਹੈ। ਇਹ ਸੂਟ ਦੇ ਵਿੱਚ ਜੀ ਤੁਹਾਡੀ ਫਿਟਿੰਗ ਬਹੁਤ ਸੋਹਣੀ ਆਏਗੀ, ਬਹੁਤ ਪਿਆਰੇ ਸੂਟ ਬਣਨਗੇ, ਤੁਸੀਂ ਜਿਵੇਂ ਮਰਜ਼ੀ ਡਿਜ਼ਾਈਨ ਕਰਵਾ ਸਕਦੇ ਹੋ। ਤੇ ਆ ਜੀ ਨੈਕਸਟ ਕਲਰ, ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰਾ ਕਲਰ ਹੈ, ਮਹਿੰਦੀਆ ਕਲਰ ਹੈ ਜੀ, ਸਭ ਦਾ ਫੇਵਰਟ ਕਲਰ ਹੈ, ਕਾਫੀ ਡਿਮਾਂਡ ਤੇ ਹੈ ਮਹਿੰਦੀਆ ਕਲਰ। ਤੇ ਇਹਦੇ ਨਾਲ ਵੀ ਆ ਗਈ ਜੀ ਇਹ ਵਾਲੀ ਬਾਟਮ। ਤੇ ਲਓ ਜੀ, ਇਹ ਆ ਗਈ ਜੀ ਪਿਓਰ ਕਰੇਪ ਦੀ ਬਾਟਮ, ਪਿਓਰ ਕਰੇਪ ਦੀ ਸ਼ਰਟ। ਸੂਟ ਸਟਿਚ ਕਰਾਉਣ ਤੋਂ ਪਹਿਲਾਂ ਇੱਕ ਵਾਰੀ ਜ਼ਰੂਰ ਵਾਸ਼ ਕਰ ਲਿਆ ਕਰੋ, ਕਿਉਂਕਿ ਮੇਰੀਆਂ ਭੈਣਾਂ ਦੇ ਸਵਾਲ ਹੁੰਦੇ ਨੇ ਜੀ ਕੱਪੜਾ ਚੜ੍ਹ ਨਾ ਜਾਵੇ, ਕੱਪੜਾ ਇਕੱਠਾ ਨਾ ਹੋ ਜੇ, ਤੇ ਪਲੀਜ਼ ਇੱਕ ਵਾਰੀ ਤੁਸੀਂ ਇਹਨੂੰ ਵਾਸ਼ ਕਰਕੇ ਫੇਰ ਹੀ ਸੂਟ ਸਟਿਚ ਕਰਵਾਇਓ, ਠੀਕ ਹੈ। ਤੇ ਲਓ ਜੀ, ਸਾਡੇ ਕੋਲ ਸਟਿਚਿੰਗ ਵੀ ਅਵੇਲੇਬਲ ਹੈ। ਸਟਿਚਿੰਗ ਕਰਵਾਉਣਾ ਚਾਹੁੰਦੇ ਹੋ ਤਾਂ ਉੱਪਰ ਦਿੱਤੇ WhatsApp ਤੇ ਤੁਸੀਂ ਮੈਨੂੰ ਮੈਸੇਜ ਕਰਕੇ ਪੁੱਛ ਸਕਦੇ ਹੋ। ਇਹ ਆ ਗਿਆ ਜੀ ਆਪਣਾ ਅਗਲਾ ਕਲਰ, ਬਹੁਤ ਹੀ ਪਿਆਰਾ ਹੈ, ਮਹਿੰਦੀਆ ਕਲਰ ਹੈ ਜੀ। ਫਟਾਫਟ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਸੂਟ ਬਾਈ ਕਰ ਸਕਦੇ ਹੋ ਜੀ।
ਤੇ ਲਓ ਜੀ, ਨੈਕਸਟ ਕਲਰ ਆ ਗਿਆ। ਨੈਕਸਟ ਕਲਰ ਚੈੱਕ ਕਰੋ, ਬਹੁਤ ਹੀ ਪਿਆਰਾ ਕਲਰ ਹੈ, ਸਕਾਈ ਜਿਹਾ ਕਲਰ ਹੈ। ਤੇ ਆ ਗਈ ਜੀ ਇਹਦੀ ਸ਼ਰਟ, ਪਿਓਰ ਕਰੇਪ ਦੀ ਸ਼ਰਟ ਰਹੇਗੀ ਜੀ। ਸਿੱਪੀ ਦਾ ਹਾਈਲਾਈਟ ਕਰ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰਾ ਕਲਰ ਕੰਬੀਨੇਸ਼ਨ ਹੈ ਤੇ ਫੁੱਲ ਲਾਈਨਿੰਗ ਨਾਲ ਸੂਟ ਬਣਨਗੇ ਜੀ। ਤੇ ਇਹ ਆ ਗਈ ਜੀ ਇਹਦੀ ਪਿਓਰ ਬਾਟਮ, ਪਿਓਰ ਕਰੇਪ ਦੀ ਬਾਟਮ ਆ ਗਈ ਜੀ। ਚੈੱਕ ਕਰੋ ਜੀ, ਕਿੰਨਾ ਪਿਆਰਾ ਕਲਰ ਹੈ, ਬਹੁਤ ਸੋਹਣਾ ਲੱਗ ਰਿਹਾ ਕਲਰ। ਤੇ ਸਕਰੀਨ ਦੇ ਉੱਪਰ ਜੋ ਤੁਹਾਨੂੰ ਪ੍ਰਾਈਸ ਸ਼ੋ ਹੋ ਰਹੇ ਨੇ ਜੀ, ਵਿਦ ਸ਼ਿਪਿੰਗ ਸ਼ੋ ਹੋ ਰਹੇ ਨੇ। ਫਿਰ ਵੀ ਅਗਰ ਤੁਹਾਨੂੰ ਕੋਈ ਡਾਊਟ ਹੈ ਤਾਂ ਉੱਪਰ WhatsApp number ਦਿੱਤਾ ਹੋਇਆ ਜੀ, ਉੱਥੇ ਤੁਸੀਂ ਮੈਨੂੰ ਮੈਸੇਜ ਕਰਕੇ ਕੁਝ ਵੀ ਪੁੱਛ ਸਕਦੇ ਹੋ। ਫਟਾਫਟ ਸਕਰੀਨਸ਼ਾਟ ਲੈ ਕੇ ਸੂਟ ਆਰਡਰ ਕਰ ਲਓ। ਜਲਦੀ ਮੇਰੀਆਂ ਭੈਣਾਂ ਸੂਟ ਆਰਡਰ ਕਰ ਲਿਆ ਕਰੋ, ਫਿਰ ਕੀ ਸੇਲ ਹੋ ਜਾਂਦੇ ਆਪਣੇ ਕੋਲ ਸੂਟ, ਫਿਰ ਆਪਣੀਆਂ ਭੈਣਾਂ ਰਹਿ ਜਾਂਦੀਆਂ ਨੇ। ਤੇ ਆ ਗਿਆ ਜੀ ਆਪਣਾ ਨੈਕਸਟ ਕਲਰ, ਬਹੁਤ ਹੀ ਪਿਆਰਾ, ਜੋ ਕਿ ਦੇਖ ਸਕਦੇ ਹੋ ਤੁਸੀਂ ਕੈਮਰੇ ਦੇ ਵਿੱਚ ਜੋ ਤੁਹਾਨੂੰ ਕਲਰ ਦਿਖ ਰਿਹਾ, ਉਹੀ ਸੇਮ ਕਲਰ ਤੁਹਾਡੇ ਘਰ ਤੱਕ ਪਹੁੰਚੇਗਾ ਜੀ। ਚਲੋ ਜੀ, ਨੈਕਸਟ ਕਲਰ ਦੇਖੋ ਜੀ, ਇਹ ਆ ਗਿਆ ਜੀ ਨੈਕਸਟ। ਇਹ ਵੀ ਬਹੁਤ ਪਿਆਰਾ ਕਲਰ ਹੈ, ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰਾ ਕਲਰ ਲੱਗ ਰਿਹਾ। ਹਾਈਲਾਈਟ ਕੀਤਾ ਹੋਇਆ ਜੀ। ਪਾਰਟੀ ਵੇਅਰ ਸੂਟ ਨੇ, ਬਹੁਤ ਹੀ ਪਿਆਰੇ ਸੂਟ ਨੇ। ਤੁਸੀਂ ਕਿਸੇ ਫੰਕਸ਼ਨ ਤੇ, ਮੈਰਿਜ ਤੇ ਜਿਵੇਂ ਮਰਜ਼ੀ ਵੇਅਰ ਕਰ ਸਕਦੇ ਹੋ। ਬਹੁਤ ਹੀ ਪਿਆਰਾ ਲੱਗ ਰਿਹਾ, ਦੇਖ ਸਕਦੇ ਹੋ ਤੁਸੀਂ। ਜੋ ਤੁਹਾਨੂੰ ਕੈਮਰੇ 'ਚ ਕਲਰ ਦਿਖ ਰਿਹਾ, ਉਹੀ ਕਲਰ ਤੁਹਾਡੇ ਘਰ ਤੱਕ ਪਹੁੰਚੇਗਾ ਜੀ। ਤੇ ਇਹਦੇ ਨਾਲ ਵੀ ਜੀ ਬਾਟਮ ਰਹੇਗੀ ਪਿਓਰ ਕਰੇਪ ਦੀ, ਪਿਓਰ ਕਰੇਪ ਦੀ ਸ਼ਰਟ ਹੈ ਜੀ। ਤੇ ਲਓ ਜੀ, ਇਹ ਆ ਗਈ ਜੀ ਇਹਦੀ ਬਾਟਮ। ਤੇ ਪਲੀਜ਼ ਮੇਰੀਆਂ ਭੈਣਾਂ ਵੀਡੀਓ ਸਾਰੀ ਦੇਖਿਆ ਕਰੋ, ਕਿਉਂਕਿ ਫਿਰ ਮੇਰੀਆਂ ਭੈਣਾਂ ਅਲੱਗ ਤੋਂ ਫੈਬਰਿਕ ਪੁੱਛਦੀਆਂ ਨੇ। ਵੀਡੀਓ ਦੇ ਵਿੱਚ ਫੈਬਰਿਕ ਸਾਰਾ ਕੁਝ ਦੱਸਿਆ ਹੁੰਦਾ, ਫੈਬਰਿਕ ਕੀ ਹੈ, ਇਹਦੇ ਥੱਲੇ ਲਾਈਨਿੰਗ ਲੱਗੇਗੀ ਕਿ ਨਹੀਂ ਲੱਗੇਗੀ, ਸਾਰਾ ਕੁਝ ਦੱਸਿਆ ਹੁੰਦਾ ਜੀ ਵੀਡੀਓ 'ਚ। ਤੇ ਵੀਡੀਓ ਪੂਰੀ ਧਿਆਨ ਨਾਲ ਵੇਖਿਆ ਕਰੋ। ਤੇ ਤੁਹਾਨੂੰ ਪ੍ਰਾਈਸ ਵੀ ਉੱਪਰ ਹੀ ਸ਼ੋ ਹੋ ਰਹੇ ਨੇ। ਤੇ ਫੈਬਰਿਕ ਅਸੀਂ ਤੁਹਾਨੂੰ ਦੱਸਤਾ ਜੀ, ਪਿਓਰ ਕਰੇਪ ਦਾ ਫੈਬਰਿਕ ਹੈ, ਪਿਓਰ ਕਰੇਪ ਦੀ ਬਾਟਮ ਹੈ ਜੀ। ਤੇ ਫੁੱਲ ਲਾਈਨਿੰਗ ਨਾਲ ਸੂਟ ਬਣਨਗੇ। ਦੁਪੱਟਾ ਤੁਸੀਂ ਸਾਡੇ ਕੋਲ ਬਾਏ ਕਰਨਾ ਤਾਂ ਸਾਡੇ ਕੋਲ ਬਾਏ ਕਰ ਸਕਦੇ ਹੋ। ਲਓ ਜੀ, ਬਹੁਤ ਹੀ ਪਿਆਰਾ ਕਲਰ ਹੈ। ਲਓ ਜੀ, ਨੈਕਸਟ ਕਲਰ ਆ ਗਿਆ ਜੀ, ਸਭ ਦਾ ਫੇਵਰਟ ਬਲੈਕ ਕਲਰ। ਬਹੁਤ ਹੀ ਹੈਵੀ ਹੈ ਇਹ, ਬਹੁਤ ਹੀ ਪਿਆਰਾ ਲੱਗ ਰਿਹਾ, ਦੇਖ ਸਕਦੇ ਹੋ ਤੁਸੀਂ। ਬਹੁਤ ਹੀ ਪਿਆਰੀ ਪ੍ਰਿੰਟਿੰਗ ਹੈ, ਹਾਈਲਾਈਟ ਕੀਤਾ ਹੋਇਆ ਜੀ ਸਿੱਪੀ ਦਾ। ਫਿਰ ਵੀ ਤੁਸੀਂ ਮੇਰੇ ਕੋਲ ਕੁਝ ਪੁੱਛਣਾ ਚਾਹੁੰਦੇ ਹੋ ਤੇ ਉੱਪਰ ਦਿੱਤੇ WhatsApp number ਤੇ ਮੈਸੇਜ ਕਰਕੇ ਪੁੱਛ ਸਕਦੇ ਹੋ। ਤੇ ਪਲੀਜ਼ WhatsApp ਕਾਲ ਲਾਇਆ ਕਰੋ, ਦੂਸਰੀ ਕਾਲ ਨਾ ਲਾਇਆ ਕਰੋ। ਤੇ ਲਓ ਜੀ, ਇਹ ਆ ਗਿਆ ਆਪਣਾ ਨੈਕਸਟ ਕਲਰ, ਚੈੱਕ ਕਰੋ, ਬਹੁਤ ਹੀ ਪਿਆਰਾ ਬਲੈਕ ਕਲਰ ਹੈ, ਬਲੈਕ ਔਰ ਮਸਟਰਡ ਤੇ ਹਾਈਲਾਈਟ ਹੋਇਆ ਹੋਇਆ ਜੀ ਸਿੱਪੀ ਦੇ ਨਾਲ, ਬਹੁਤ ਹੀ ਪਿਆਰਾ ਲੱਗ ਰਿਹਾ।
ਤੇ ਇਹ ਆ ਗਈ ਜੀ ਇਹਦੀ ਬਾਟਮ, ਪਿਓਰ ਕਰੇਪ ਦੀ ਬਾਟਮ ਰਹੇਗੀ ਜੀ ਨਾਲ ਬਲੈਕ ਕਲਰ ਦੀ। ਤੇ ਬਹੁਤ ਲਾਈਟ ਵੇਟ ਫੈਬਰਿਕ ਹੈ ਜੀ, ਬਹੁਤ ਹੈਵੀ ਸੂਟ ਨਹੀਂ ਹੈਗਾ ਕਿ ਬਹੁਤ ਹੈਵੀ ਹੈ, ਬਹੁਤ ਲਾਈਟ ਵੇਟ ਫੈਬਰਿਕ ਹੈ। ਆਪਣੇ ਜਿੰਨਾ ਵੀ ਫੈਬਰਿਕ ਰਹੂਗਾ ਜੀ, ਫੈਬਰਿਕ ਬਹੁਤ ਬੈਸਟ ਰਹੇਗਾ ਕਿ ਫੈਬਰਿਕ ਹੈ ਨਹੀਂ ਤੁਹਾਨੂੰ ਅਸੀਂ ਕੋਈ ਗਲਤ ਫੈਬਰਿਕ ਦੇਵਾਂਗੇ। ਬਹੁਤ ਹੀ ਪਿਆਰਾ ਤੇ ਵਧੀਆ ਫੈਬਰਿਕ ਹੈ ਜੀ। ਲਓ ਜੀ, ਚੈੱਕ ਕਰੋ, ਬਹੁਤ ਪਿਆਰਾ ਪ੍ਰਿੰਟ ਹੈ। ਤੇ ਸਕਰੀਨਸ਼ਾਟ ਲੈ ਕੇ ਉੱਪਰ ਦਿੱਤੇ WhatsApp ਤੇ ਤੁਸੀਂ ਮੈਨੂੰ ਮੈਸੇਜ ਕਰਕੇ ਸੂਟ ਬਾਏ ਕਰ ਸਕਦੇ ਹੋ। ਤੇ ਲਓ ਜੀ, ਆਪਣਾ ਨਾ ਪਲੀਜ਼ ਆਰਡਰ ਜਲਦੀ ਤੋਂ ਜਲਦੀ ਦਿਆ ਕਰੋ, ਜਲਦੀ ਤੋਂ ਜਲਦੀ ਆਰਡਰ ਦੇ ਦਿਆ ਕਰੋ ਜੀ ਪਲੀਜ਼। ਤੇ ਹਾਂਜੀ, ਨੈਕਸਟ ਆ ਗਿਆ ਜੀ। ਨੈਕਸਟ ਕਲਰ ਵੀ ਬਹੁਤ ਹੀ ਪਿਆਰਾ ਪੈਰਟ ਕਲਰ ਆ ਗਿਆ। ਲਓ ਜੀ, ਦੇਖੋ ਜੀ, ਬਹੁਤ ਹੀ ਪਿਆਰਾ ਲੱਗ ਰਿਹਾ। ਤੇ ਆ ਗਈ ਜੀ ਸ਼ਰਟ। ਲਓ ਜੀ, ਸ਼ਰਟ ਚੈੱਕ ਕਰੋ, ਬਹੁਤ ਹੀ ਪਿਆਰੀ ਲੱਗ ਰਹੀ ਹੈ, ਬਹੁਤ ਹੀ ਪਿਆਰੀ ਪ੍ਰਿੰਟਿੰਗ ਹੈ। ਕੈਮਰੇ ਦੇ ਵਿੱਚ ਤੁਹਾਨੂੰ ਜੋ ਕੁਝ ਦਿਖ ਰਿਹਾ, ਬਿਲਕੁਲ ਕਲੀਅਰ ਦਿਖ ਰਿਹਾ ਜੀ। ਚੈੱਕ ਕਰ ਸਕਦੇ ਹੋ ਤੁਸੀਂ, ਪਿਓਰ ਕਰੇਪ ਦੀ ਸ਼ਰਟ ਹੈ, ਫੁੱਲ ਲਾਈਨਿੰਗ ਨਾਲ ਸੂਟ ਬਣਨਗੇ। ਫਿਰ ਵੀ ਅਗਰ ਤੁਹਾਨੂੰ ਕੋਈ ਡਾਊਟ ਹੈ ਤਾਂ ਉੱਪਰ ਦਿੱਤੇ WhatsApp ਤੇ ਤੁਸੀਂ ਮੈਨੂੰ ਮੈਸੇਜ ਕਰਕੇ ਪੁੱਛ ਸਕਦੇ ਹੋ। ਇਹ ਆ ਗਿਆ ਜੀ ਆਪਣਾ ਨੈਕਸਟ ਕਲਰ, ਬਹੁਤ ਹੀ ਪਿਆਰਾ। ਤੇ ਇਹ ਰਹੇਗੀ ਜੀ ਇਹਦੀ ਬਾਟਮ। ਲਓ ਜੀ, ਕਲਰ ਕੰਬੀਨੇਸ਼ਨ ਚੈੱਕ ਕਰੋ, ਬੜਾ ਹੀ ਪਿਆਰਾ ਲੱਗ ਰਿਹਾ। ਦੁਪੱਟਾ ਜਿਵੇਂ ਦਾ ਕਹੋਗੇ, ਅਸੀਂ ਉਵੇਂ ਦਾ ਤੁਹਾਨੂੰ ਨਾਲ ਰੈਡੀ ਕਰ ਦਾਂਗੇ। ਪਿਓਰ ਚਨੋਨ ਦਾ ਕਹੋਗੇ, ਪਿਓਰ ਕਰੇਪ ਦਾ ਕਹੋਗੇ, ਪਿਓਰ ਦਾ ਕਹੋਗੇ, ਜੋ ਵੀ ਕਹੋਗੇ ਉਹੀ ਦੁਪੱਟਾ ਤੁਹਾਨੂੰ ਅਸੀਂ ਨਾਲ ਰੈਡੀ ਕਰਕੇ ਦਵਾਂਗੇ ਜੀ। ਲਓ ਜੀ, ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰੇ ਕਲਰ ਨੇ, ਬਹੁਤ ਹੀ ਪਿਆਰੇ ਡਿਜ਼ਾਈਨ ਨੇ, ਬਹੁਤ ਹੀ ਪਿਆਰੇ ਪ੍ਰਿੰਟ ਨੇ। ਲਓ ਜੀ, ਫਟਾਫਟ ਸਕਰੀਨਸ਼ਾਟ ਲੈ ਲਓ ਤੇ WhatsApp ਤੇ ਮੈਸੇਜ ਕਰਕੇ ਤੁਸੀਂ ਸੂਟ ਆਰਡਰ ਕਰ ਸਕਦੇ ਹੋ। ਤੇ ਲਓ ਜੀ, ਅਗਲਾ ਕਲਰ ਆ ਗਿਆ। ਇਹ ਵੀ ਕਲਰ ਬਹੁਤ ਹੀ ਪਿਆਰਾ, ਲਾਈਟ ਔਰ ਡਾਰਕ ਦਾ ਕੰਬੀਨੇਸ਼ਨ ਹੈ। ਚੈੱਕ ਕਰੋ ਜੀ, ਬਹੁਤ ਪਿਆਰਾ ਲੱਗ ਰਿਹਾ ਪ੍ਰਿੰਟ, ਬਹੁਤ ਹੀ ਸੋਹਣਾ ਲੱਗ ਰਿਹਾ। ਜਿਹੜਾ ਮੈਂ ਪਹਿਲਾਂ ਦਿਖਾਇਆ ਉਹਦੇ ਨਾਲ ਦਾ ਹੀ ਪ੍ਰਿੰਟ ਹੈ ਜੀ। ਕਲਰ ਕੰਬੀਨੇਸ਼ਨ ਬਹੁਤ ਪਿਆਰਾ ਹੈ, ਲਾਈਟ ਔਰ ਡਾਰਕ ਦਾ, ਬਹੁਤ ਸੋਹਣਾ ਲੱਗ ਰਿਹਾ ਜੀ। ਤੇ ਉੱਪਰ ਤੁਹਾਨੂੰ ਪ੍ਰਾਈਸ ਸ਼ੋ ਹੋ ਰਹੇ ਨੇ ਜੀ, ਉਹ ਜੀ ਵਿਦ ਸ਼ਿਪਿੰਗ ਸ਼ੋ ਹੋ ਰਹੇ ਨੇ, ਕੋਈ ਸ਼ਿਪਿੰਗ ਐਕਸਟਰਾ ਨਹੀਂ ਹੈਗੀ। ਲਓ ਜੀ, ਇਹ ਆ ਗਈ ਇਹਦੀ ਬਾਟਮ, ਪਿਓਰ ਕਰੇਪ ਦੀ ਬਾਟਮ ਹੈ। ਬਹੁਤ ਹੀ ਲਾਈਟ ਵੇਟ ਫੈਬਰਿਕ ਹੈ, ਬਹੁਤ ਹੀ ਸੌਫਟ ਹੈ ਜੀ। ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਸੌਫਟ ਫੈਬਰਿਕ ਹੈ, ਬਹੁਤ ਹੀ ਸੋਹਣਾ ਲੱਗ ਰਿਹਾ। ਚਲੋ ਜੀ, ਫਟਾਫਟ ਸਕਰੀਨਸ਼ਾਟ ਲੈ ਕੇ ਤੇ ਸੂਟ ਬਾਏ ਕਰ ਸਕਦੇ ਹੋ।
ਚਲੋ ਜੀ, ਨੈਕਸਟ ਕਲਰ ਆ ਗਿਆ ਆਪਣਾ ਰਾਣੀ ਕਲਰ ਤੇ ਨਾਲ ਮਹਿੰਦੀਆ ਬਾਟਮ। ਬਹੁਤ ਹੀ ਪਿਆਰਾ ਕਲਰ ਹੈ ਇਹ, ਬਹੁਤ ਸੋਹਣਾ ਲੱਗ ਰਿਹਾ। ਹਾਂਜੀ, ਇਹ ਆ ਗਈ ਆਪਣੀ ਸ਼ਰਟ। ਹਾਂਜੀ, ਸ਼ਰਟ ਦੀ ਡਿਜ਼ਾਈਨਿੰਗ, ਪ੍ਰਿੰਟਿੰਗ ਚੈੱਕ ਕਰੋ, ਬੜੀ ਪਿਆਰੀ ਹੈ। ਡਾਰਕ ਮਜੰਟਾ ਕਲਰ ਆ ਇਹ, ਡਾਰਕ ਮਜੰਟਾ ਕਲਰ ਆ। ਜੋ ਤੁਹਾਨੂੰ ਕੈਮਰੇ 'ਤੇ ਦਿਖ ਰਿਹਾ, ਉਹੀ ਕਲਰ ਸੇਮ ਤੁਹਾਡੇ ਘਰ ਤੱਕ ਪਹੁੰਚੇਗਾ ਜੀ। ਤੇ ਬਹੁਤ ਪਿਆਰਾ ਜੀ, ਦੇਖ ਸਕਦੇ ਹੋ ਤੁਸੀਂ, ਸਿੱਪੀ ਦਾ ਵਰਕ ਹੋਇਆ, ਹਾਈਲਾਈਟ ਹੋਇਆ ਹੋਇਆ ਜੀ ਉੱਪਰ। ਪਾਰਟੀ ਵੇਅਰ ਸੂਟ ਨੇ, ਬਹੁਤ ਪਿਆਰੇ ਬਣਨਗੇ। ਇਹਨਾਂ ਦੇ ਵਿੱਚ ਫਿਟਿੰਗ ਬਹੁਤ ਪਿਆਰੀ ਆਏਗੀ ਤੁਹਾਡੀ, ਬਹੁਤ ਪਿਆਰੀ ਫਿਟਿੰਗ ਆਏਗੀ। ਤੇ ਵਿਦ ਲਾਈਨਿੰਗ ਸੂਟ ਬਣਨਗੇ ਜੀ ਸਾਰੇ ਹੀ ਅੱਜ ਵਾਲੇ ਜੋ। ਤੇ ਜੋ ਅੱਜ ਵਾਲੇ ਸੂਟ ਨੇ, ਇਹਨਾਂ ਦੇ ਪ੍ਰਾਈਸ ਸੇਮ ਨੇ ਜੀ ਸਾਰਿਆਂ ਦੇ। ਫਿਰ ਵੀ ਅਗਰ ਤੁਸੀਂ ਮੇਰੇ ਕੋਲ ਕੁਝ ਪੁੱਛਣਾ ਤਾਂ ਉੱਪਰ ਦਿੱਤੇ WhatsApp ਤੇ ਮੈਸੇਜ ਕਰਕੇ ਪੁੱਛ ਸਕਦੇ ਹੋ ਜੀ। ਤੇ ਲਓ ਜੀ, ਆ ਗਿਆ ਆਪਣਾ ਅਗਲਾ ਕਲਰ। ਤੇ ਇਹ ਆ ਗਈ ਜੀ ਇਹਦੀ ਬਾਟਮ, ਮਹਿੰਦੀਆ ਕਲਰ ਦੀ ਬਾਟਮ ਹੈ। ਬਹੁਤ ਪਿਆਰਾ ਕੰਬੀਨੇਸ਼ਨ ਹੈ ਜੀ, ਚੈੱਕ ਕਰੋ ਜੀ, ਬਹੁਤ ਪਿਆਰਾ ਲੱਗ ਰਿਹਾ ਸੂਟ। ਤੇ ਫਟਾਫਟ ਸਕਰੀਨਸ਼ਾਟ ਲੈ ਕੇ WhatsApp ਤੇ ਤੁਸੀਂ ਮੈਨੂੰ ਆਰਡਰ ਦੇ ਸਕਦੇ ਹੋ। ਬਹੁਤ ਹੀ ਪਿਆਰਾ ਕਲਰ ਹੈ ਤੇ ਅੱਜ ਵਾਲੇ ਸੂਟ ਬਹੁਤ ਹੀ ਪਿਆਰੇ ਨੇ ਜੀ ਸਾਰੇ ਹੀ। ਤੇ ਇਹ ਸੀ ਜੀ ਸਾਡੀ ਅੱਜ ਦੀ ਕਲੈਕਸ਼ਨ। ਉਮੀਦ ਕਰਦੇ ਆ ਤੁਹਾਨੂੰ ਪਸੰਦ ਆਈ ਹੋਏਗੀ। ਜੇ ਪਸੰਦ ਆਈ ਤਾਂ ਉੱਪਰ ਤੁਹਾਨੂੰ WhatsApp number show ਹੋ ਰਿਹਾ ਜੀ, ਫਟਾਫਟ ਉੱਥੇ ਤੁਸੀਂ ਮੈਨੂੰ ਆਰਡਰ ਦੇ ਕੇ ਸੂਟ ਬੁੱਕ ਕਰ ਸਕਦੇ ਹੋ। ਤੇ ਪਲੀਜ਼ ਜਲਦੀ ਤੋਂ ਜਲਦੀ ਸੂਟ ਬੁੱਕ ਕਰ ਲਿਆ ਕਰੋ, ਕਿਉਂਕਿ ਸੂਟ ਆਪਣੇ ਜਲਦੀ ਸੇਲ ਹੋ ਜਾਂਦੇ ਨੇ ਤੇ ਸਾਡੀਆਂ ਭੈਣਾਂ ਰਹਿ ਜਾਂਦੀਆਂ ਨੇ। ਤੇ ਚਲੋ ਜੀ, ਅੱਜ ਦੀ ਵੀਡੀਓ ਇੱਥੇ ਖਤਮ ਕਰਦੇ ਹਾਂ। ਮਿਲਦੇ ਹਾਂ ਤੁਹਾਨੂੰ ਨਵੀਂ ਵੀਡੀਓ ਦੇ ਨਾਲ, ਨਵੇਂ ਸੂਟਾਂ ਦੇ ਨਾਲ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।